ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਅੱਜ ਆਪਾਂ ਭਗਤ ਫਰੀਦ ਜੀਆਂ ਦੇ ਇੱਕ ਹੋਰ ਸ਼ਲੋਕ ਦੇ ਨਾਲ ਸਾਂਝ ਪਾਉਣ ਦਾ ਯਤਨ ਕਰ ਰਹੇ ਹਾਂ। ਭਗਤ ਜੀ ਫਰਮਾਨ ਕਰਦੇ ਨੇ, ਕੰਧ ਕੁਹਾੜਾ ਸਿਰ ਘੜਾ, ਵਣ ਕੈ ਸਰ ਲੋਹਾਰਾ, ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜ ਹੈ ਅੰਗਿਆਰਾ। ਬੜਾ ਸੋਹਣਾ ਦ੍ਰਿਸ਼ਟਾਂਤ ਭਗਤ ਜੀ ਪੇਸ਼ ਕਰਦੇ ਨੇ। ਕਹਿੰਦੇ ਕੰਧੇ ਤੇ ਭਾਵ ਮੋਢੇ ਤੇ ਕੁਹਾੜਾ ਹੈਗਾ, ਸਿਰ ਤੇ ਘੜਾ ਹੈ, ਵਣ ਦੇ ਵਿੱਚ ਲੁਹਾਰ ਵਿਚਰਦਾ ਹੈ। ਤੇ ਉਹਨੂੰ ਕੀ ਸਵਾਲ ਕਰਦੇ ਨੇ ਭਗਤ ਜੀ, ਕਹਿੰਦੇ ਵਣ ਦੇ ਵਿੱਚ ਤੂੰ ਕੀ ਕਰਦਾ ਹੈ ਤੇ ਮੈਂ ਕੀ ਕਰਦਾ? ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜ ਹੈ ਅੰਗਿਆਰ। ਮੈਂ ਇੱਥੇ ਆਪਣੇ ਪ੍ਰਮਾਤਮਾ ਨੂੰ ਪਾਉਣ ਵਾਸਤੇ, ਉਹਦੀ ਬੰਦਗੀ ਕਰਨ ਵਾਸਤੇ ਆਇਆ, ਤੇ ਤੂੰ ਕੀ ਕਰਨ ਆਇਆ ਹੈਗਾ? ਕਹਿੰਦੇ ਕੁਹਾੜਾ ਚੱਕਿਆ, ਸਿਰ ਤੇ ਘੜਾ ਹੈ ਜਿਹਦੇ ਵਿੱਚ ਪਾਣੀ ਹੈ। ਕੁਹਾੜੇ ਦੇ ਨਾਲ ਲੱਕੜਾਂ ਨੂੰ ਕੱਟ ਕੇ ਉਹਨਾਂ ਨੂੰ ਜਾਲਣਾ ਹੈ। ਜਦੋਂ ਉਹ ਕੁਛ ਜਲ ਜਾਂਦੀਆਂ ਨੇ, ਫਿਰ ਉਹ ਪਾਣੀ ਉਹਨਾਂ ਤੇ ਪਾ ਕੇ ਉਸ ਅੱਗ ਨੂੰ ਬੁਝਾ ਦੇਣਾ ਤੈਂ। ਤੇ ਉਹ ਅੱਧ ਬਲਿਆ ਜਿਹੜਾ ਬਾਲਣਾ ਹੈ, ਜਿਨ੍ਹਾਂ ਨੇ ਕੋਲਿਆਂ ਦਾ ਕੰਮ ਕਰਨਾ ਹੈ, ਅੰਗਿਆਰ ਦਾ ਕੰਮ ਕਰਨਾ ਹੈ, ਕਹਿੰਦੇ ਤੂੰ ਉਹ ਇਕੱਤਰ ਕਰਕੇ ਲਿਜਾਣਾ ਇੱਥੋਂ। ਭਾਵ ਇੱਕ ਸੋਹਣਾ ਦ੍ਰਿਸ਼ਟਾਂਤ ਪੇਸ਼ ਕਰਦੇ ਨੇ। ਹੁਣ ਭਗਤ ਜੀ ਇਹ ਵਿਚਾਰ ਸਾਡੇ ਸਾਹਮਣੇ ਦਿੰਦੇ ਆ। ਮੈਂ ਇੱਕ ਸ਼ਲੋਕ ਹੋਰ ਆਪ ਜੀ ਨਾਲ ਟੁੱਕ ਮਾਤਰ ਸਾਂਝਾ ਕਰਾਂਗਾ। ਭਗਤ ਜੀ ਕਹਿੰਦੇ, ਫਰੀਦਾ ਜੰਗਲ ਜੰਗਲ ਕਿਆ ਭਵ ਹੈ, ਵਣ ਕੰਡਾ ਮੋੜ ਹੈ, ਵਸੀ ਰੱਬ ਹਿਆਲੀਆਂ, ਜੰਗਲ ਕਿਆ ਢੂੰਡੇ। ਜੰਗਲਾਂ ਦੇ ਵਿੱਚ ਵਿਚਰ ਕੇ ਪ੍ਰਮਾਤਮਾ ਦੀ ਬੰਦਗੀ ਦਾ ਇੱਥੇ ਖੰਡਨ ਕੀਤਾ ਇਸ ਸ਼ਲੋਕ ਦੇ ਵਿੱਚ। ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜ। ਹੁਣ ਇੱਥੇ ਭਗਤ ਜੀ ਫਿਰ ਕਿਉਂ ਕਹਿੰਦੇ ਪਏ ਆ ਇਦਾਂ ਵੀ ਵਣ ਕੈ ਸਰ ਲੋਹਾਰ, ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜ ਹੈ ਅੰਗਿਆਰ। ਇਹ ਜਿਹੜਾ ਸੰਸਾਰ ਹੈ, ਇਹ ਜੰਗਲ ਦੀ ਨਿਆਈਂ ਆ ਭਗਤ ਜੀ ਕਹਿੰਦੇ। ਇੱਥੇ ਕਈ ਲੁਹਾਰ ਦਾ ਕੰਮ ਕਰਦੇ ਆ, ਭਾਵ ਇਸ ਸੰਸਾਰ ਦੇ ਵਿੱਚੋਂ ਕਈਆਂ ਨੇ ਕੋਲੇ ਇਕੱਠੇ ਕਰਕੇ ਲਿਜਾਣੇ ਆ, ਅੰਗਿਆਰ ਭਾਵ ਕਿ ਔਗਣ। ਇੱਥੇ ਆ ਕੇ ਕਈ ਐਸੇ ਕੰਮ ਕਰਦੇ ਆ ਜਿਨ੍ਹਾਂ ਨਾਲ ਸਾਡੇ ਜਿਹੜੇ ਮਨ ਦੀ ਪੋਟਲੀ ਹੈ, ਮਨ ਹਿਰਦਾ ਸਾਡਾ, ਉਹ ਔਗਣਾਂ ਦੇ ਨਾਲ ਭਰੇਗਾ। ਤੇ ਕਈ ਇੱਥੇ ਦੁਨਿਆਵੀ ਜੰਗਲ ਦੇ ਵਿੱਚ, ਸੰਸਾਰ ਰੂਪੀ ਜੰਗਲ ਦੇ ਵਿੱਚ ਪਰਮਾਤਮਾ ਦੀ ਬੰਦਗੀ ਕਰਕੇ ਚਲੇ ਜਾਂਦੇ ਨੇ। ਫਰੀਦਾ ਹਉ ਲੋੜੀ ਸੋ ਆਪਣਾ, ਤੂੰ ਲੋੜ ਹੈ ਅੰਗਿਆਰ। ਸੋ ਉਮੀਦ ਹੈ ਸੰਗਤ ਨੂੰ ਸੰਖੇਪ ਵਿਚਾਰ ਹੈ, ਜਿਹੜੀ ਸਰਲ ਵਿਚਾਰ ਹੈ, ਸਮਝ ਆ ਗਈ ਹੋਵੇਗੀ। ਭਗਤ ਜੀ ਜੰਗਲਾਂ ਦੇ ਵਿੱਚ ਵਿਚਰ ਕੇ ਭਗਤੀ ਕਰਨ ਨੂੰ ਤਰਜੀਹ ਨਹੀਂ ਦਿੰਦੇ। ਜੰਗਲ ਦਾ ਭਾਵ ਇੱਥੇ ਦੁਨਿਆਵੀ ਇਹ ਸੰਸਾਰ, ਇਹ ਸੰਸਾਰ ਦੇ ਵਿੱਚੋਂ ਅਸੀਂ ਗੁਣ ਇਕੱਤਰ ਕਰਕੇ ਲਿਜਾਣੇ ਆ, ਪਰਮਾਤਮਾ ਨਾਲ ਮਿਲਾਪ ਕਰਕੇ ਜਾਣਾ ਹੈ, ਨਾ ਕਿ ਅਸੀਂ ਐਸੇ ਕਰਮ ਕਰੀਏ ਜਿਹਦੇ ਨਾਲ ਸਾਡੇ ਔਗਣਾਂ ਦਾ ਪੱਲਾ ਜਿਹੜਾ ਉਹ ਭਾਰੀ ਹੋਵੇ। ਸੋ ਆਸ ਕਰਦੇ ਹਾਂ ਭੁੱਲਾਂ ਚੁੱਕਾਂ ਦੀ ਖਿਮਾ, ਸਤਿਗੁਰੂ ਕਿਰਪਾ ਕਰਨ, ਵਿਚਾਰ ਦਾ ਭਾਵ ਸਾਡੇ ਹਿਰਦਿਆਂ ਤੇ ਵਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।